ਅੱਜ ਅਸੀਂ ਐਸੇ ਸੂਰਬੀਰ ਯੋਧੇ ਦੇ ਬਾਰੇ ਵਿਚਾਰਨ ਦਾ ਯਤਨ ਕਰਾਂਗੇ ਜਿਹਨੇ ਇੱਕੀ ਸਾਲ ਬਾਅਦ ਜਾ ਕੇ ਪੰਜਾਬੀਆਂ ਦੇ ਉੱਪਰ ਹੋਏ ਜ਼ੁਲਮ ਦਾ ਬਦਲਾ ਲਿਆ ਸੀ। ਤਾਂ ਫਿਰ ਹੱਸ-ਹੱਸ ਕੇ ਫਾਂਸੀ ਦੇ ਰੱਸੇ ਨੂੰ ਚੁੰਮ ਕੇ ਸ਼ਹਾਦਤ ਦਾ ਜਾਮ ਪੀਤਾ ਸੀ। ਕਹਿਣ ਤੋਂ ਭਾਵ ਸਰਦਾਰ ਊਧਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਮੀਲ ਰਾਜ ਭਾਗ ਦੇ ਮਾਲਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਆਖਰ ਅੰਗਰੇਜ਼ ਨੇ ਧੋਖੇ ਦੇ ਨਾਲ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਪੰਜਾਬ ਦੇ ਉੱਪਰ ਮੁਕੰਮਲ ਰਾਜ ਜਿਹੜਾ ਉਹ ਕਾਇਮ ਕਰ ਲਿਆ ਸੀ। ਜਦੋਂ ਪੰਜਾਬ ਦੇ ਵਿੱਚ ਅੰਗਰੇਜ਼ ਦਾ ਰਾਜ ਹੋ ਜਾਂਦਾ ਹੈ ਤੇ ਸਮੇਂ-ਸਮੇਂ ਦੇ ਉੱਪਰ ਅੰਗਰੇਜ਼ ਨੇ ਸਿੱਖਾਂ ਨੂੰ ਔਰ ਪੰਜਾਬੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਜਿਸ ਵੇਲੇ ਦੇ ਨਾਲ ਉੱਨੀ ਸੌ ਚੌਦਾਂ ਤੋਂ ਲੈ ਕੇ ਅਠਾਰਾਂ ਤੱਕ ਵਿਸ਼ਵ ਜੰਗ ਲੱਗਦੀ ਹੈ, ਇਸ ਸਮੇਂ ਦੌਰਾਨ ਬਹੁਤ ਸਾਰੇ ਪੰਜਾਬੀਆਂ ਨੇ ਅੰਗਰੇਜ਼ ਦਾ ਸਾਥ ਦਿੱਤਾ ਸੀ। ਜਿਹੜੀ ਅੰਗਰੇਜ਼ ਦੀ ਭਰਤੀ ਉਸ ਵੇਲੇ ਪੰਜਾਬੀਆਂ ਦੀ ਜਿਹੜੀ ਪੈਂਤੀ ਹਜ਼ਾਰ ਸੀ, ਛੇਤੀ ਉਹ ਇੱਕ ਲੱਖ ਤੋਂ ਪਾਰ ਹੋ ਜਾਂਦੀ ਹੈ। ਤਾਂ ਉਸ ਵੇਲੇ ਦੇ ਨਾਲ ਜਿਹੜੇ ਪੰਜਾਬੀ ਸੀ ਬੜੀ ਬਹਾਦਰੀ ਦੇ ਨਾਲ ਜਰਮਨ, ਫਰਾਂਸ ਆਦਿਕ ਥਾਵਾਂ ਦੇ ਉੱਪਰ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਵੀ ਲੜੇ ਸੀ। ਜਦੋਂ ਹੀ ਵਿਸ਼ਵ ਜੰਗ ਸਮਾਪਤ ਹੋਇਆ ਤਾਂ ਪੰਜਾਬ ਦੇ ਲੋਕਾਂ ਨੇ ਸੋਚਿਆ ਵੀ ਜਿੰਨਾ ਅਸੀਂ ਅੰਗਰੇਜ਼ ਦੀ ਖਾਤਰ ਮਰੇ ਹਾਂ, ਜਿੰਨੀ ਬਹਾਦਰੀ ਨਾਲ ਲੜੇ ਹਾਂ, ਹੁਣ ਅੰਗਰੇਜ਼ ਜਿਹੜਾ ਉਹ ਪੰਜਾਬ ਨੂੰ ਆਜ਼ਾਦ ਕਰ ਦੇਵੇਗਾ। ਹੋਇਆ ਬਿਲਕੁਲ ਉਲਟ ਕਿ ਅੰਗਰੇਜ਼ ਨੇ ਉਸ ਵੇਲੇ ਦੇ ਨਾਲ ਆਪਣੀ ਫੌਜ ਦੇ ਵਿੱਚੋਂ ਛਾਂਟੀ ਕਰ ਦਿੱਤੀ। ਬਹੁਤ ਸਾਰੇ ਪੰਜਾਬੀਆਂ ਨੂੰ ਜਿਹੜਾ ਸੀ ਫੌਜ ਦੇ ਵਿੱਚੋਂ ਕੱਢ ਕੇ ਘਰਾਂ ਨੂੰ ਤੋਰ ਦਿੱਤਾ। ਜਿਸ ਤੋਂ ਬਾਅਦ ਜਿਹੜਾ ਸੀ ਪੰਜਾਬ ਦੇ ਵਿੱਚ ਰੋਸ ਮਾਰਚ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਇਸ ਰੋਸ ਮਾਰਚ ਨੂੰ ਰੋਕਣ ਦੇ ਵਾਸਤੇ ਅੰਗਰੇਜ਼ ਨੇ ਤੀਹ ਮਾਰਚ ਉੱਨੀ ਸੌ ਉੱਨੀ ਈਸਵੀ ਨੂੰ ਇੱਕ ਐਕਟ ਪਾਸ ਕੀਤਾ ਜਿਹਦਾ ਨਾਂ ਰੱਖਿਆ ਗਿਆ ਰੋਲ ਐਕਟ। ਤਾਂ ਇਹ ਇਸੇ ਤਰ੍ਹਾਂ ਦਾ ਐਕਟ ਸੀ ਜਿਵੇਂ ਅੱਜ ਦੇ ਸਮੇਂ ਵਿੱਚ ਕਿਸੇ ਦੇ ਉੱਪਰ ਐਨ ਐਸ ਏ ਲਗਾਈ ਜਾਂਦੀ ਹੈ। ਤਾਂ ਇਹ ਕਾਲੇ ਕਾਨੂੰਨ ਜਿਹੜੇ ਸੀ ਪੰਜਾਬੀਆਂ ਨੂੰ ਦਬਾਉਣ ਵਾਸਤੇ ਹੀ ਬਣਾਏ ਗਏ ਸੀ। ਤਾਂ ਇਸ ਐਕਟ ਦਾ ਵਿਰੋਧ ਕਰਨ ਵਾਸਤੇ ਡਾਕਟਰ ਸਤਪਾਲ, ਡਾਕਟਰ ਸੈਫੂਦੀਨ ਆਦਿਕ ਜਿਹੜੇ ਲੋਕ ਸਨ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਇਕੱਤਰ ਹੁੰਦੇ ਆ। ਤਾਂ ਡਾਕਟਰ ਸਤਪਾਲ ਤੇ ਡਾਕਟਰ ਸੈਫੂਦੀਨ ਜਿਹੜਾ ਸੀ ਇਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਤਾਂ ਫਿਰ ਉਸ ਵੇਲੇ ਦੇ ਨਾਲ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਪਰ ਅੰਗਰੇਜ਼ ਪੁਲਿਸ ਤੇ ਪੰਜਾਬੀਆਂ ਦੇ ਵਿਚਾਲੇ ਇੱਕ ਝੜਪ ਵੀ ਹੁੰਦੀ ਹੈ, ਜਿਹਦੇ ਵਿੱਚ ਇੱਟਾਂ ਰੋੜੇ ਵੀ ਚੱਲਦੇ ਆ ਤੇ ਜਿਹਦੇ ਵਿੱਚ ਗੋਲੀਆਂ ਵੀ ਚੱਲਦੀਆਂ। ਇਸ ਸਮੇਂ ਦੌਰਾਨ ਬਹੁਤ ਸਾਰੇ ਲੋਕ ਜ਼ਖਮੀ ਹੋ ਜਾਂਦੇ ਆ ਤੇ ਕੁਝ ਲੋਕ ਮਾਰੇ ਵੀ ਜਾਂਦੇ ਆ। ਤਾਂ ਫਿਰ ਉਸ ਵੇਲੇ ਜਿਹੜੇ ਰਾਜਨੀਤਿਕ ਲੀਡਰਸ਼ਿਪ ਸੀ ਉਹਨਾਂ ਨੇ ਸੋਚਿਆ ਕਿ ਵਿਸਾਖੀ ਵਾਲੇ ਦਿਨ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਦੀ ਧਰਤੀ ਤੇ ਸਿੱਖ ਸੰਗਤਾਂ ਆਉਂਦੀਆਂ, ਇਸ ਕਰਕੇ ਉਹਨਾਂ ਨੇ ਜਲ੍ਹਿਆਂ ਵਾਲੇ ਬਾਗ਼ ਦੇ ਵਿੱਚ ਇੱਕ ਜਲਸਾ ਰੱਖਿਆ ਸੀ। ਤਾਂ ਜਿਸ ਵੇਲੇ ਦੇ ਨਾਲ ਜਲ੍ਹਿਆਂ ਵਾਲੇ ਬਾਗ਼ ਦੇ ਵਿੱਚ ਜਲਸੇ ਦਾ ਪਤਾ ਅੰਗਰੇਜ਼ ਸਰਕਾਰ ਨੂੰ ਲੱਗਦਾ ਹੈ ਤਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਉਸ ਵੇਲੇ ਦੇ ਨਾਲ ਇੱਕ ਰਿਪੋਰਟ ਬਣਾ ਕੇ ਪੰਜਾਬ ਦੇ ਗਵਰਨਰ ਸਰ ਮਾਈਕਲ ਓਡਵਾਇਰ ਨੂੰ ਭੇਜੀ ਸੀ।
ਤਾਂ ਸਰ ਮਾਈਕਲ ਓਡਵਾਇਰ ਨੇ ਆਪਣੇ ਖਾਸਮ ਖਾਸ ਜਲੰਧਰ ਤੋਂ ਜਨਰਲ ਡਾਇਰ ਨੂੰ ਫੌਜ ਦੇ ਕੇ ਅੰਮ੍ਰਿਤਸਰ ਭੇਜਿਆ ਵੀ ਤੂੰ ਕਿਸੇ ਵੀ ਤਰੀਕੇ ਦੇ ਨਾਲ ਇਸ ਜਲਸੇ ਨੂੰ ਜਿਹੜਾ ਉਹ ਰੋਕਣਾ ਹੈ। ਤਾਂ ਜਿਸ ਵੇਲੇ ਦੇ ਨਾਲ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲ੍ਹਿਆਂ ਵਾਲੇ ਬਾਗ਼ ਦੇ ਵਿੱਚ ਰਾਜਨੀਤਿਕ ਲੋਕਾਂ ਦਾ ਜਲਸਾ ਹੁੰਦਾ ਹੈ ਤੇ ਬਹੁਤ ਸਾਰੇ ਦੇਸ਼ ਭਗਤ ਜਿਹੜੇ ਆ ਉੱਥੇ ਵਿਚਾਰ ਸੁਣਨ ਵਾਸਤੇ ਆ ਜਾਂਦੇ ਆ। ਉਸ ਵੇਲੇ ਦੇ ਨਾਲ ਹੰਕਾਰਿਆ ਹੋਇਆ ਸਖਤ ਸੁਭਾਅ ਦਾ ਜਨਰਲ ਡਾਇਰ ਜਿਹੜਾ ਸੀ, ਉਹ ਆਪਣੀ ਫੌਜ ਲੈ ਕੇ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਆਉਂਦਾ ਹੈ ਤੇ ਜਦੋਂ ਜਿਹੜੇ ਦੇਸ਼ ਭਗਤ ਜਲ੍ਹਿਆਂ ਵਾਲੇ ਬਾਗ਼ ਦੇ ਵਿੱਚ ਇਕੱਤਰ ਹੋਏ ਸੀ, ਉਹਨਾਂ ਦੇ ਉੱਪਰ ਗੋਲੀ ਚਲਾਉਣ ਦਾ ਹੁਕਮ ਦੇ ਦਿੰਦਾ ਹੈ। ਤਾਂ ਉਸ ਵੇਲੇ ਦੇ ਨਾਲ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਗੋਲੀ ਚੱਲਦੀ ਹੈ, ਤੇਰਾਂ ਸੌ ਦੇ ਕਰੀਬ ਦੇਸ਼ ਭਗਤ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ। ਇਸ ਤੇਰਾਂ ਸੌ ਦੇਸ਼ ਭਗਤਾਂ ਦੇ ਵਿੱਚੋਂ ਸੱਤ ਸੌ ਨੜਿਨਵੇਂ ਦੇ ਕਰੀਬ ਜਿਹੜੇ ਉਹ ਸਿੱਖ ਹੀ ਸਨ। ਤਾਂ ਉਸ ਵੇਲੇ ਕੀ ਹੁੰਦਾ ਹੈ ਕਿ ਜਦੋਂ ਵੱਡੀ ਗਿਣਤੀ ਦੇ ਵਿੱਚ ਕਤਲੇਆਮ ਹੋ ਜਾਂਦਾ ਹੈ, ਸੁਭਾਵਿਕ ਸੀ ਕਿ ਪੰਜਾਬ ਦੇ ਲੋਕਾਂ ਨੇ ਭੜਕਣਾ ਹੈ, ਤਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਦਫਾ ਇੱਕ ਸੌ ਚੁਤਾਲੀ ਲਾ ਦਿੱਤੀ ਜਾਂਦੀ ਹੈ ਵੀ ਕੋਈ ਵੀ ਬੰਦਾ ਜਿਹੜਾ ਵਾ ਉਹ ਇਕੱਠਾ ਨਾ ਹੋਵੇ, ਕੋਈ ਵੀ ਜਿਹੜਾ ਇੱਕ ਦੂਜੇ ਦੇ ਲਾਗੇ ਨਾ ਖਲੋਵੇ। ਜਲ੍ਹਿਆਂ ਵਾਲੇ ਬਾਗ਼ ਦੇ ਵਿੱਚ ਹੋਏ ਕਤਲੇਆਮ ਤੋਂ ਬਾਅਦ ਲਾਸ਼ਾਂ ਦੇ ਢੇਰ ਲੱਗ ਜਾਂਦੇ ਆ। ਕੁਝ ਲੋਕ ਜਿਹੜੇ ਜ਼ਖਮਾਂ ਦੇ ਨਾਲ ਤੜਫਦੇ ਪਏ ਸੀ ਤੇ ਕੁਝ ਲੋਕ ਜਿਹੜੇ ਉਹ ਪਾਣੀ ਤੋਂ ਪਿਆਸੇ ਜਿਹੜੇ ਉਹ ਤੜਫਦੇ ਪਏ ਸਨ। ਤਾਂ ਇਸ ਵੇਲੇ ਦੇ ਨਾਲ ਕੀ ਹੋਇਆ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਫਿਰ ਖਾਲਸਾ ਯਤੀਮਖਾਨੇ ਦੇ ਜਿਹੜੇ ਸੰਚਾਲਕ ਸੀ ਸਰਦਾਰ ਹਰਭਜਨ ਸਿੰਘ ਜੀ ਅਟਾਰੀ ਵਾਲੇ, ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਹਨਾਂ ਲਾਸ਼ਾਂ ਨੂੰ ਚੁੱਕਿਆ ਜਾਵੇ। ਉਹਨਾਂ ਨੂੰ ਫਿਰ ਉਸ ਵੇਲੇ ਜਿਹੜੇ ਆ ਉਹ ਕਰਫਿਊ ਦੇ ਪਾਸ ਵੀ ਦਿੱਤੇ ਜਾਂਦੇ ਆ। ਤਾਂ ਫਿਰ ਸਰਦਾਰ ਹਰਭਜਨ ਸਿੰਘ ਅਟਾਰੀ ਵਾਲੇ ਤੇ ਨਾਲ ਉਹਨਾਂ ਦੇ ਜਿਹੜੇ ਯਤੀਮਖਾਨੇ ਦੇ ਬੱਚੇ ਸੀ, ਉਹ ਇਹਨਾਂ ਲਾਸ਼ਾਂ ਨੂੰ ਚੁੱਕਦੇ ਪਏ ਸਨ। ਇਹਨਾਂ ਹੀ ਚੁੱਕਣ ਵਾਲੇ ਬੱਚਿਆਂ ਦੇ ਵਿੱਚ ਇੱਕ ਸੀ ਸਰਦਾਰ ਊਧਮ ਸਿੰਘ ਜੀ ਸੁਨਾਮ। ਉਹਨੇ ਆਪਣੀਆਂ ਅੱਖਾਂ ਦੇ ਨਾਲ ਇਹ ਭਾਰਤੀ ਤੇ ਪੰਜਾਬੀ ਲੋਕਾਂ ਦੀਆਂ ਰੁਲਦੀਆਂ ਹੋਈਆਂ ਲਾਸ਼ਾਂ, ਰੁੜਿਆ ਹੋਇਆ ਖੂਨ ਵੇਖਿਆ ਤੇ ਉਹਦੇ ਮਨ ਨੂੰ ਬਹੁਤ ਠੇਸ ਜਿਹੜੀ ਉਹ ਪਹੁੰਚਦੀ ਹੈ। ਜੇਕਰ ਗੱਲ ਕਰੀਏ ਸਰਦਾਰ ਊਧਮ ਸਿੰਘ ਦੇ ਬਾਰੇ ਤੇ ਸਰਦਾਰ ਊਧਮ ਸਿੰਘ ਜਿਹੜੇ ਸਨ ਉਹ ਸੁਨਾਮ ਦੀ ਧਰਤੀ ਦੇ ਜੰਮਪਲ ਸੀ। ਉਹਨਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਈਸਵੀ ਨੂੰ ਸੁਨਾਮ ਦੇ ਵਿੱਚ ਹੋਇਆ ਸੀ, ਜੋ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ। ਉਹਨਾਂ ਦੇ ਸਤਿਕਾਰਯੋਗ ਪਿਤਾ ਟਹਿਲ ਸਿੰਘ ਤੇ ਮਾਤਾ ਹਰਨਾਮ ਕੌਰ ਸੀ। ਅਜੇ ਛੋਟੀ ਉਮਰ ਦੇ ਵਿੱਚ ਹੀ ਸਨ ਕਿ ਜਦੋਂ ਮਾਤਾ ਹਰਨਾਮ ਕੌਰ ਜਿਹੜੇ ਉਹ ਅਕਾਲ ਚਲਾਣਾ ਕਰ ਜਾਂਦੇ ਆ। ਉਹ ਆਪਣੇ ਪਿਤਾ ਟਹਿਲ ਸਿੰਘ ਦੇ ਨਾਲ ਅੰਮ੍ਰਿਤਸਰ ਦੀ ਧਰਤੀ ਤੇ ਆਉਂਦੇ ਆ। ਇੱਥੇ ਆਣ ਕੇ ਕੀ ਹੁੰਦਾ ਹੈ ਕਿ ਇੱਥੇ ਆਣ ਕੇ ਸਰਦਾਰ ਟਹਿਲ ਸਿੰਘ ਸਖਤ ਬਿਮਾਰ ਹੋ ਜਾਂਦੇ ਹੈ, ਤਾਂ ਥੋੜ੍ਹੇ ਸਮੇਂ ਬਾਅਦ ਹੀ ਜਿਹੜਾ ਵਾ ਉਹ ਅਕਾਲ ਚਲਾਣਾ ਕਰ ਜਾਂਦੇ ਹੈ। ਤਾਂ ਉਸ ਵੇਲੇ ਸਰਦਾਰ ਊਧਮ ਸਿੰਘ ਤੇ ਉਹਨਾਂ ਦੇ ਇੱਕ ਭਰਾਤਾ ਦੋਨੋਂ ਜਾਣੇ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਖਾਲਸਾ ਯਤੀਮਖਾਨੇ ਦੇ ਵਿੱਚ ਜਿਹੜਾ ਉਹਨਾਂ ਨੂੰ ਭਰਤੀ ਕਰਾ ਦਿੱਤਾ ਜਾਂਦਾ ਹੈ। ਉਹ ਖਾਲਸਾ ਯਤੀਮਖਾਨੇ ਦੇ ਵਿੱਚ ਪੜ੍ਹਦੇ ਸੀ। ਇਹ ਘਟਨਾ ਜਿਹੜੀ ਉੱਨੀ ਸੌ ਸੱਤ ਈਸਵੀ ਦੀ ਸੀ। ਤਾਂ ਥੋੜ੍ਹੇ ਸਮੇਂ ਬਾਅਦ ਜਾ ਕੇ ਜਿਹੜਾ ਉਹਨਾਂ ਦੇ ਵੱਡੇ ਭਰਾਤਾ ਸੀ ਉਹ ਵੀ ਅਕਾਲ ਚਲਾਣਾ ਕਰ ਜਾਂਦੇ ਆ ਤੇ ਸਰਦਾਰ ਊਧਮ ਸਿੰਘ ਜਿਹੜੇ ਉਹ ਇਕੱਲੇ ਹੀ ਰਹਿ ਜਾਂਦੇ ਆ।
ਉੱਨੀ ਸੌ ਸਤਾਰਾਂ ਈਸਵੀ ਦੇ ਵਿੱਚ ਸਰਦਾਰ ਊਧਮ ਸਿੰਘ ਨੇ ਜਿਹੜਾ ਸੀ ਉਹ ਦਸਵੀਂ ਕਲਾਸ ਜਿਹੜੀ ਉਹ ਪਾਸ ਕਰ ਲਈ ਸੀ ਤੇ ਫਿਰ ਉਹ ਅੰਮ੍ਰਿਤਸਰ ਦੀ ਧਰਤੀ ਤੇ ਮਾੜੀ ਮੋਟੀ ਜਿਹੜੀ ਉਹ ਨੌਕਰੀ ਕਰਨ ਲੱਗ ਜਾਂਦੇ ਹੈ। ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਈਸਵੀ ਨੂੰ ਇਹ ਵੀ ਯਤੀਮਖਾਨੇ ਦੇ ਬੱਚਿਆਂ ਦੇ ਨਾਲ ਜਿਹੜਾ ਵਾ ਜਦੋਂ ਲਾਸ਼ਾਂ ਚੁੱਕਣ ਵਾਸਤੇ ਆਉਂਦੇ ਆ ਤੇ ਇਹਨਾਂ ਦੇ ਮਨ ਉੱਪਰ ਬੜੀ ਠੇਸ ਜਿਹੜੀ ਉਹ ਹੁੰਦੀ ਹੈ ਕਿ ਕਿਵੇਂ ਅੰਗਰੇਜ਼ਾਂ ਨੇ ਗੁਲਾਮ ਭਾਰਤੀਆਂ ਨੂੰ ਜਿਹੜਾ ਵਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਸ਼ਹੀਦ ਕਰ ਦਿੱਤਾ ਹੈ। ਉਸੇ ਦਿਨ ਤੋਂ ਹੀ ਉਹਨਾਂ ਨੇ ਆਪਣੇ ਮਨ ਵਿੱਚ ਧਾਰ ਲਈ ਕਿ ਇਹ ਸਾਰੇ ਕੁਝ ਦੇ ਦੋਸ਼ੀ ਜਿਹੜੇ ਇੱਕ ਸਰ ਮਾਈਕਲ ਓਡਵਾਇਰ ਤੇ ਦੂਜਾ ਜਿਹੜਾ ਜਨਰਲ ਡਾਇਰ ਹੈ, ਇਹਨਾਂ ਦੋਵਾਂ ਨੂੰ ਜਿਹੜਾ ਉਹ ਨਹੀਂ ਛੱਡਣਾ, ਇਹਨਾਂ ਦੇ ਕੋਲੋਂ ਮੈਂ ਕੀਤੀ ਦਾ ਬਦਲਾ ਲੈਣਾ ਹੈ। ਉਹਦੇ ਵਾਸਤੇ ਫਿਰ ਸਰਦਾਰ ਊਧਮ ਸਿੰਘ ਹੁਣਾਂ ਨੇ ਜਿਹੜਾ ਵਾ ਵੱਖ-ਵੱਖ ਜਲਸਿਆਂ ਦੇ ਵਿੱਚ ਜਾਣਾ ਸ਼ੁਰੂ ਕਰਤਾ, ਜਿੱਥੇ ਦੇਸ਼ ਭਗਤ ਜਿਹੜੇ ਆ ਉਹ ਜਾ ਕੇ ਆਪਣੇ ਭਾਸ਼ਣ ਕਰਦੇ ਸੀ। ਸਰਦਾਰ ਊਧਮ ਸਿੰਘ ਜਾ ਕੇ ਉਹ ਭਾਸ਼ਣ ਸੀ ਉਹਨਾਂ ਨੂੰ ਸੁਣਿਆ ਕਰਦੇ ਸੀ। ਤਾਂ ਫਿਰ ਉੱਥੇ ਬੜੇ ਪਿਆਰ ਭਾਵਨਾ ਨਾਲ ਸੇਵਾ ਵੀ ਕਰਦੇ ਸੀ, ਜਲ ਵਰਤਾਉਣ ਦੀ ਸੇਵਾ, ਟੈਂਟ ਲਾਉਣ ਦੀ ਸੇਵਾ। ਜਦੋਂ ਇਹ ਸਾਰਾ ਕੁਝ ਉਸ ਵੇਲੇ ਨਾਲ ਮਾਸਟਰ ਮੋਤਾ ਸਿੰਘ ਹੁਣਾਂ ਨੇ ਵੇਖਿਆ ਤੇ ਉਹਨਾਂ ਨੇ ਸਰਦਾਰ ਊਧਮ ਸਿੰਘ ਨੂੰ ਆਪਣੇ ਕੋਲ ਸੱਦ ਕੇ ਪੁੱਛਿਆ ਵੀ ਕਾਕਾ ਤੂੰ ਕੌਣ ਹੈ ਤਾਂ ਤੇਰਾ ਮਕਸਦ ਕੀ ਹੈ? ਤਾਂ ਉਸ ਵੇਲੇ ਦੇ ਨਾਲ ਸਰਦਾਰ ਊਧਮ ਸਿੰਘ ਹੁਣਾਂ ਨੇ ਆਪਣੇ ਬਾਰੇ ਦੱਸਿਆ ਤੇ ਨਾਲੇ ਕਿਹਾ ਕਿ ਮੇਰਾ ਮਕਸਦ ਜਿਹੜਾ ਉਹ ਕੀ ਹੈ, ਉਹਦੇ ਬਾਰੇ ਵੀ ਦੱਸ ਦਿੱਤਾ ਸੀ। ਤਾਂ ਫਿਰ ਉਹ ਮਾਸਟਰ ਮੋਤਾ ਸਿੰਘ ਹੁਣਾਂ ਦੇ ਨਾਲ ਕਈ ਥਾਵਾਂ ਦੇ ਉੱਪਰ ਵੀ ਗਏ ਤੇ ਉਹ ਇੱਦਾਂ ਕਰਕੇ ਦੇਸ਼ ਤੋਂ ਬਾਹਰ ਵੀ ਉਹਨਾਂ ਦੇ ਨਾਲ ਜਿਹੜਾ ਉਹ ਗਏ ਸੀ। ਊਧਮ ਸਿੰਘ ਨੇ ਆਪਣੀ ਪਹਿਚਾਣ ਜਿਹੜੀ ਸੀ ਲੁਕਾ ਕੇ ਵੱਖ-ਵੱਖ ਥਾਵਾਂ ਦੇ ਉੱਪਰ ਜਾਣ ਦਾ ਯਤਨ ਜਿਹੜਾ ਉਹ ਵੀ ਕੀਤਾ ਸੀ ਤੇ ਉਹ ਕਈ ਦੇਸ਼ਾਂ ਦੇ ਵਿੱਚ ਘੁੰਮੇ ਵੀ ਸੀ। ਤੇ ਆਖਿਰਕਾਰ ਕੀ ਹੁੰਦਾ ਵੀ ਲਾਹੌਰ ਦੀ ਧਰਤੀ ਦੇ ਉੱਪਰ ਅਸਲੇ ਦੇ ਨਾਲ ਊਧਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਦੋਂ ਊਧਮ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਪੰਜ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਫਿਰ ਕਿਹਾ ਜਾਂਦਾ ਹੈ ਕਿ ਉਹ ਜਿਹੜੇ ਸੀ ਚਾਰ ਸਾਲ ਜੇਲ੍ਹ ਦੇ ਵਿੱਚ ਰਹਿੰਦੇ, ਉਹਨਾਂ ਦਾ ਚੰਗਾ ਵਿਵਹਾਰ ਹੋਣ ਕਰਕੇ ਉਹਨਾਂ ਨੂੰ ਚਾਰ ਸਾਲ ਬਾਅਦ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਸੀ। ਤਾਂ ਫਿਰ ਊਧਮ ਸਿੰਘ ਹੁਣਾਂ ਨੇ ਕੀ ਕੀਤਾ ਵੀ ਆਪਣੀ ਪਹਿਚਾਣ ਬਦਲਣ ਤੋਂ ਬਾਅਦ ਵੀਹ ਮਾਰਚ ਉੱਨੀ ਸੌ ਤੇਤੀ ਈਸਵੀ ਨੂੰ ਲਾਹੌਰ ਤੋਂ ਪਾਸਪੋਰਟ ਲਿਆ ਤੇ ਫਿਰ ਕਲਕੱਤੇ ਦੇ ਰਾਹੀਂ ਜਿਹੜਾ ਵਾ ਉਹ ਲੰਡਨ ਵਾਲੇ ਪਾਸੇ ਨੂੰ ਰਵਾਨਾ ਹੋ ਜਾਂਦੇ ਆ। ਇੰਗਲੈਂਡ ਦੀ ਧਰਤੀ ਦੇ ਉੱਪਰ ਜਾ ਕੇ ਉਹ ਬੜੀ ਮੁਸ਼ੱਕਤ ਘਾਲਦੇ ਆ, ਤਰ੍ਹਾਂ ਤਰ੍ਹਾਂ ਦੇ ਕੰਮ ਵੀ ਕਰਦੇ ਆ ਤੇ ਭਾਲ ਕਰਦੇ ਆ। ਕਿਹਦੀ ਭਾਲ? ਉਸ ਵੇਲੇ ਦੇ ਪੰਜਾਬ ਦੇ ਸਾਬਕਾ ਗਵਰਨਰ ਸਰ ਮਾਈਕਲ ਓਡਵਾਇਰ ਦੀ, ਕਿਉਂਕਿ ਉਸ ਵੇਲੇ ਤੱਕ ਜਿਹੜਾ ਜਨਰਲ ਡਾਇਰ ਸੀ ਉਹ ਤੇ ਕੁਦਰਤੀ ਮੌਤ ਜਿਹੜਾ ਉਹ ਮਰ ਚੁੱਕਾ ਸੀ, ਕਿਉਂਕਿ ਉਹਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ। ਤਾਂ ਇਹ ਸਾਰੇ ਕੁਝ ਦਾ ਹੁਣ ਦੋਸ਼ੀ ਜਿਹੜਾ ਇੱਕੋ ਹੀ ਜਿੰਦਾ ਰਹਿ ਗਿਆ ਸੀ, ਉਹ ਸਰ ਮਾਈਕਲ ਓਡਵਾਇਰ ਸੀ। ਤਾਂ ਹੁਣ ਸਰਦਾਰ ਊਧਮ ਸਿੰਘ ਜੀ ਸਰ ਮਾਈਕਲ ਓਡਵਾਇਰ ਨੂੰ ਲੱਭਦੇ ਪਏ ਸੀ। ਇੱਕ ਦਿਨ ਸਰਦਾਰ ਊਧਮ ਸਿੰਘ ਜੀ ਲੰਡਨ ਦੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਜਾਂਦੇ ਆ, ਜਿੱਥੇ ਉਹਨਾਂ ਦਾ ਮਿਲਾਪ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਸ਼ਿਵ ਸਿੰਘ ਜੀ ਜੋਹਲ ਦੇ ਨਾਲ ਹੁੰਦਾ ਹੈ। ਤਾਂ ਊਧਮ ਸਿੰਘ ਨੇ ਉਸ ਵੇਲੇ ਦੇ ਨਾਲ ਆਪਣੇ ਮਕਸਦ ਦੇ ਬਾਰੇ ਦੱਸਿਆ ਕਿ ਕਿਵੇਂ ਜਿਹੜਾ ਵਾ ਮੈਂ ਜਲ੍ਹਿਆਂ ਵਾਲੇ ਬਾਗ਼ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੁੰਦਾ ਹਾਂ। ਤਾਂ ਫਿਰ ਉਸ ਵੇਲੇ ਹੁੰਦਾ ਕੀ ਹੈ ਵੀ ਕੁਦਰਤੀ ਤੌਰ ਦੇ ਉੱਪਰ ਇੱਕ ਮੌਕਾ ਮਿਲਦਾ ਹੈ ਸਰਦਾਰ ਊਧਮ ਸਿੰਘ ਹੁਣਾਂ ਨੂੰ।
ਜਦੋਂ ਉਹ ਜਿਹੜਾ ਵਾ ਇੱਕ ਹੋਟਲ ਦੇ ਵਿੱਚ ਬੈਠੇ ਚਾਹ ਪੀ ਰਹੇ ਸੀ ਤੇ ਉੱਥੇ ਇੱਕ ਇੱਕ ਇਸ਼ਤਿਹਾਰ ਵੇਖਦੇ ਆ, ਜਿਸ ਇਸ਼ਤਿਹਾਰ ਦੇ ਉੱਪਰ ਲਿਖਿਆ ਹੋਇਆ ਸੀ ਕਿ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਮੀਟਿੰਗ ਹੋਵੇਗੀ। ਇਹ ਮੀਟਿੰਗ ਜਿਹੜੀ ਹੈ ਤੇਰਾਂ ਮਾਰਚ ਉੱਨੀ ਸੌ ਚਾਲੀ ਈਸਵੀ ਨੂੰ ਹੋਣੀ ਸੀ ਤੇ ਇਸ ਮੀਟਿੰਗ ਦੇ ਵਿੱਚ ਜਿਹੜਾ ਵਾ ਸਰ ਮਾਈਕਲ ਓਡਵਾਇਰ ਨੇ ਵੀ ਆਉਣਾ ਸੀ। ਤਾਂ ਸਰਦਾਰ ਊਧਮ ਸਿੰਘ ਹੋਣਾਂ ਨੂੰ ਮੌਕਾ ਮਿਲ ਜਾਂਦਾ ਹੈ, ਉਹ ਵੀ ਇਸ ਮੀਟਿੰਗ ਦੇ ਵਿੱਚ ਪਹੁੰਚ ਜਾਂਦੇ ਆ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਬੁਲਾਰੇ ਜਿਹੜੇ ਉਹ ਆਪਣਾ ਭਾਸ਼ਣ ਦਿੰਦੇ ਆ। ਜਦੋਂ ਫਿਰ ਸਰ ਮਾਈਕਲ ਓਡਵਾਇਰ ਦੀ ਵਾਰੀ ਆਉਂਦੀ ਹੈ, ਜਦੋਂ ਉਹਨੇ ਆਪਣਾ ਭਾਸ਼ਣ ਦੇਣਾ ਸ਼ੁਰੂ ਕੀਤਾ ਤਾਂ ਉਸ ਵੇਲੇ ਸਰਦਾਰ ਊਧਮ ਸਿੰਘ ਹੋਣਾਂ ਨੇ ਆਪਣਾ ਰਿਵਾਲਵਰ ਕੱਢਿਆ, ਆਪਣੇ ਪਿਸਤੌਲ ਦੇ ਨਾਲ ਦੋ ਗੋਲੀਆਂ ਜਿਹੜੀਆਂ ਸਰ ਮਾਈਕਲ ਓਡਵਾਇਰ ਦੇ ਮਾਰੀਆਂ, ਜਿਹਦੇ ਨਾਲ ਮੌਕੇ ਦੇ ਉੱਪਰ ਸਰ ਮਾਈਕਲ ਓਡਵਾਇਰ ਦੀ ਮੌਤ ਹੋ ਜਾਂਦੀ ਹੈ। ਸਰਦਾਰ ਊਧਮ ਸਿੰਘ ਜੀ ਭੱਜਣਾ ਚਾਹੁੰਦੇ ਤਾਂ ਉੱਥੋਂ ਭੱਜ ਸਕਦੇ ਸੀ, ਪਰ ਉਹਨਾਂ ਨੇ ਬੜੀ ਬਹਾਦਰੀ ਦੇ ਨਾਲ ਇਹ ਸਾਰੇ ਕੁਝ ਨੂੰ ਆਪ ਪ੍ਰਵਾਨ ਕੀਤਾ ਤੇ ਉੱਥੇ ਰਹਿ ਕੇ ਗ੍ਰਿਫਤਾਰੀ ਦਿੱਤੀ। ਜਿਸ ਵੇਲੇ ਦੇ ਨਾਲ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤਾਂ ਕੇਸ ਦੇ ਦੌਰਾਨ ਵੀ ਜਿਹੜਾ ਵਾ ਵਕੀਲਾਂ ਨੇ ਕਿਹਾ ਸੀ, ਜੇ ਤੁਸੀਂ ਆਪਣਾ ਬਿਆਨ ਵਾਪਸ ਲੈ ਲਓ ਤਾਂ ਅਸੀਂ ਤੁਹਾਨੂੰ ਬਚਾ ਸਕਦੇ ਹਾਂ, ਕਿ ਇਹ ਜਿਹੜਾ ਉਸ ਵੇਲੇ ਦੇ ਨਾਲ ਮੇਰੇ ਕੋਲ ਬੇਸਮਝੀ ਦੇ ਨਾਲ ਜਾਂ ਪਾਗਲਪੁਣੇ ਦੇ ਵਿੱਚ ਹੋ ਗਿਆ, ਤਾਂ ਤੁਹਾਡੀ ਜਾਨ ਬਚ ਸਕਦੀ ਹੈ। ਪਰ ਸਰਦਾਰ ਊਧਮ ਸਿੰਘ ਹੋਣਾਂ ਨੇ ਜਿਹੜਾ ਸੀ ਬੜੀ ਬਹਾਦਰੀ ਔਰ ਜੁਰਤ ਦੇ ਨਾਲ ਸਾਰਾ ਕੁਝ ਪ੍ਰਵਾਨ ਕੀਤਾ ਕਿ ਜਲ੍ਹਿਆਂ ਵਾਲੇ ਬਾਗ਼ ਦੇ ਦੋਸ਼ੀ ਨੂੰ ਜਿਹੜਾ ਉਹ ਮੈਂ ਸਜ਼ਾ ਦਿੱਤੀ ਹੈ। ਤਾਂ ਉਸ ਤੋਂ ਬਾਅਦ ਫਿਰ ਕੀ ਹੁੰਦਾ ਹੈ ਕਿ ਕੋਰਟ ਦੇ ਵੱਲੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਸੁਣਾਈ ਜਾਂਦੀ ਹੈ। ਆਖਰਕਾਰ ਇਕੱਤੀ ਜੁਲਾਈ ਉੱਨੀ ਸੌ ਚਾਲੀ ਈਸਵੀ ਨੂੰ ਲੰਡਨ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਫਾਂਸੀ ਦੇ ਉੱਪਰ ਚੜ੍ਹਾ ਦਿੱਤਾ ਜਾਂਦਾ ਹੈ ਤੇ ਫਾਂਸੀ ਦੇ ਉੱਪਰ ਚੜ੍ਹ ਕੇ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਜਿਸ ਵੇਲੇ ਦੇ ਨਾਲ ਸਰਦਾਰ ਊਧਮ ਸਿੰਘ ਹੋਣਾਂ ਨੇ ਸਰ ਮਾਈਕਲ ਓਡਵਾਇਰ ਨੂੰ ਗੋਲੀ ਮਾਰੀ ਸੀ, ਉਸ ਵੇਲੇ ਦੇ ਨਾਲ ਜਿਹੜੇ ਭਾਰਤ ਦੇ ਲੀਡਰ ਸਨ, ਜਿਹਦੇ ਵਿੱਚ ਮਹਾਤਮਾ ਗਾਂਧੀ ਤੇ ਨਹਿਰੂ ਵਰਗੇ ਸਨ, ਉਹਨਾਂ ਨੇ ਬੜੇ ਹੀ ਜਿਹੜੇ ਭੈੜੇ ਬਿਆਨ ਦਿੱਤੇ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਕਿਸੇ ਪਾਗਲ ਭਾਰਤੀ ਦਾ ਕਾਰਨਾਮਾ ਹੈ ਔਰ ਅਸੀਂ ਆਸ ਕਰਦੇ ਵੀ ਇਹਦੇ ਨਾਲ ਭਾਰਤ ਔਰ ਇੰਗਲੈਂਡ ਦੇ ਜਿਹੜੇ ਰਾਜਨੀਤਿਕ ਰਿਸ਼ਤੇ ਆ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਪਵੇਗਾ। ਬਲਕਿ ਊਧਮ ਸਿੰਘ ਦੇ ਮਹਾਨ ਕਾਰਨਾਮੇ ਦੀ ਵੀ ਇਹਨਾਂ ਭਾਰਤੀ ਲੀਡਰਾਂ ਨੇ ਨਿੰਦਾ ਕੀਤੀ ਸੀ। ਤਾਂ ਉਹ ਸਰਦਾਰ ਊਧਮ ਸਿੰਘ ਸੀ ਜਿਹਨੇ ਇੱਕੀ ਸਾਲ ਆਪਣੇ ਦਿਲ ਦੇ ਵਿੱਚ ਉਸ ਅੱਗ ਨੂੰ ਬਾਲ ਕੇ ਰੱਖਿਆ ਕਿ ਕਿਵੇਂ ਸਰ ਮਾਈਕਲ ਓਡਵਾਇਰ ਦੇ ਕੋਲੋਂ ਬਦਲਾ ਲੈਣਾ, ਤੇ ਆਖਰਕਾਰ ਉਹਨੇ ਇਹ ਸਾਰੇ ਕੁਝ ਦਾ ਬਦਲਾ ਜਿਹੜਾ ਲਿਆ ਸੀ। ਇਹ ਸਰਦਾਰ ਊਧਮ ਸਿੰਘ ਦਾ ਬਹਾਦਰੀ ਭਰਿਆ ਕਾਰਨਾਮਾ। ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।